ਅੱਜ ਦਾ ਇਤਿਹਾਸ ਸਿੱਖਾਂ ਦੁਆਰਾ ਆਪਣੀ ਬੁਨਿਆਦੀ ਹੋਂਦ ਨੂੰ ਕਾਇਮ ਰੱਖਣ ਲਈ ਹਾਲਾਤ ਨੂੰ ਭਾਂਪ ਲੈਣ, ਬਹਾਦਰੀ ਨਾਲ ਮੁਕਾਬਲਾ ਅਤੇ ਫੌਰੀ ਅਮਲ ਕਰਨ ਦਾ ਪ੍ਰਤੀਕ ਹੈ। 29 ਮਾਰਚ 1849 ਨੂੰ ਪੰਜਾਬ ਅੰਗਰੇਜ਼ੀ ਰਾਜ ਵਿੱਚ ਮਿਲਾ ਲਿਆ ਗਿਆ ਸੀ। ਉਦੋਂ ਤੋਂ ਹੀ ਸਿੱਖ ਧਰਮ ਵਿੱਚ ਗਿਰਾਵਟ ਆਉਣੀ ਆਰੰਭ ਹੋ ਗਈ ਸੀ। ਇੱਕ ਪਾਸੇ ਤਾਂ ਆਰੀਆ ਸਮਾਜ ਸਰਗਰਮ ਸੀ ਅਤੇ ਸਿੱਖ ਧਰਮ ਨੂੰ ਢਾਹ ਲੱਗ ਰਹੀ ਸੀ, ਦੂਜੇ ਪਾਸੇ ਈਸਾਈ ਪਾਦਰੀ ਪੰਜਾਬੀਆਂ ਨੂੰ ਜ਼ੋਰ ਸ਼ੋਰ ਨਾਲ ਈਸਾਈ ਬਣਾਉਣ ਵਿੱਚ ਜੁਟੇ ਹੋਏ ਸਨ। ਸਿੱਖ ਕੌਮ ਦੇ ਕਿਵਾੜ ਉਦੋਂ ਖੁੱਲ੍ਹੇ ਜਦੋਂ 1873 ਵਿੱਚ ਅੰਮ੍ਰਿਤਸਰ ਮਿਸ਼ਨ ਹਾਈ ਸਕੂਲ ਦੇ ਚਾਰ ਸਿੱਖ ਵਿਦਿਆਰਥੀਆਂ ਨੇ ਈਸਾਈ ਬਣ ਜਾਣ ਦਾ ਇਰਾਦਾ ਕਰ ਲਿਆ। ਸਥਿਤੀ ਦੀ ਗੰਭੀਰਤਾ ਨੂੰ ਤਾੜਦੇ ਹੋਏ ਅੱਜ ਦੇ ਦਿਨ 30 ਜੁਲਾਈ 1873 ਨੂੰ ਬਾਬਾ ਖੇਮ ਸਿੰਘ ਬੇਦੀ, ਸਰਦਾਰ ਠਾਕਰ ਸਿੰਘ ਸੰਧਾਵਾਲੀਆ ਅਤੇ ਕੰਵਰ ਬਿਕਰਮਾ ਸਿੰਘ ਕਪੂਰਥਲਾ ਵਾਲੇ ਨੇ ਅੰਮ੍ਰਿਤਸਰ ਵਿੱਚ ਇੱਕ ਮੀਟਿੰਗ ਕੀਤੀ, ਜਿਸ ਵਿੱਚ ਇਸ ਸਮੱਸਿਆ ਤੇ ਵਿਚਾਰ ਕੀਤੀ ਗਈ। ਫਲਸਰੂਪ 1 ਅਕਤੂਬਰ 1873 ਨੂੰ ਸ੍ਰੀ ਗੁਰੂ ਸਿੰਘ ਸਭਾ ਨਾਂ ਦੀ ਧਾਰਮਿਕ ਸੰਸਥਾ ਵਜੂਦ ਵਿੱਚ ਆ ਗਈ। ਉਸ ਤੋਂ ਪਿੱਛੋਂ ਸਿੰਘ ਸਭਾਵਾਂ ਦਾ ਜਾਲ ਵਿਛ ਗਿਆ। ਸਿੰਘ ਸਭਾ ਲਹਿਰ ਬੜੇ ਜ਼ੋਰ ਸ਼ੋਰ ਨਾਲ ਚੱਲੀ, ਜਿਸ ਦਾ ਆਪਣਾ ਵੱਖਰਾ ਹੀ ਇਤਿਹਾਸ ਹੈ। ਇਸ ਲਹਿਰ ਨੇ ਸਿੱਖ ਧਰਮ ਵਿੱਚ ਆਈਆਂ ਤਰੁੱਟੀਆਂ ਨੂੰ ਦੂਰ ਕਰਨ ਅਤੇ ਉੱਚਾ ਚੁੱਕਣ ਵਿੱਚ ਅਹਿਮ ਰੋਲ ਅਦਾ ਕੀਤਾ। ਤੇ ਜੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਦੇ ਸਮੇਂ ਵਿੱਚ ਵੀ ਬਹੁਤ ਸਾਰੇ ਜਿਹੜੇ ਸਿੱਖ ਲੋਕ ਹਨ, ਉਹ ਆਪਣੇ ਧਰਮ ਨੂੰ ਤਿਆਗ ਕੇ ਤੇ ਈਸਾਈ ਧਰਮ ਧਾਰਨ ਕਰਦੇ ਜਾ ਰਹੇ ਹਨ, ਖਾਸ ਕਰ ਮਾਝੇ ਦੇ ਇਲਾਕੇ ਵਿੱਚ।